ਤੋਂ ਉਹ ਛੋਟੇ ਜਿਹੇ ਸੱਤੇ ਦੇ ਤੁਸੀਂ ਸਾਰੇ ਇੱਥੇ ਪਹੁੰਚੇ ਤੁਹਾਡੇ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਆ ਅੱਜ ਦੀ ਜਿਹੜੀ ਮੀਡੀਆ ਬੀਖਿੰਗ ਹੈ ਇਸੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਫੈਰੀ ਗਲਸੀ ਜੀ ਰਹਿਣਗੇ ਸਾਡੇ ਜਨਰਲ ਸੈਕਟਰੀ ਜਿਹੜੇ ਕੀ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਵੀ ਨੇ ਸਰਦਾਰ ਚੰਦ ਸਿੰਘ ਬਰਸੜ ਜੀ ਰਹਿਣਗੇ ਬੈਕਫੋਟ ਜਨਰਲ ਸੈਕਟਰੀ ਡਾਕਟਰ ਸ਼ਨੀ ਆਲੂਗੋਲੀਆ ਬੈਰਵੰਗਾ ਮੇਰੇ ਨਾਲ ਗੁਰਦੀਪ ਲਖਮਣ ਜੀ ਸਾਡੇ ਸਟੇਟ ਸਕੱਤਰ ਨੇ ਤੇ ਨਾਲ ਚੇਅਰਮੈਨ ਨੇ ਬੈਰ ਹੌਸਿੰਗ ਦੇ ਤੇ ਰਮਨ ਚੰਡੀ ਦੀ ਰਹਿਣੀ ਸਾਡੇ ਸਪੋਰਟਸ ਦਾ ਅੱਜ ਬੜੀ ਹੀ ਇੱਕ ਇੰਪੋਰਟੈਂਟ ਪ੍ਰੈਸ ਕਾਨਫਰੰਸ ਲਈ ਤੁਹਾਨੂੰ ਬੁਲਾਇਆ ਗਿਆ ਹੈ ਬੜੀ ਇੰਟਰਸਟਿੰਗ ਬੜੀ ਅਨਲੈਕਸ਼ਨ ਚ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦਾ ਜਿਹੜਾ ਪਿਆਰ ਹੈ ਉਹ ਓਪਨਲੀ ਮੀਡੀਆ ਦੇ ਵਿੱਚ ਕੈਮਰਿਆਂ ਦੇ ਉੱਤੇ ਉਹਨੂੰ ਉੱਪਰਲੀ ਅਪੀਲ ਕਰਨੀ ਸ਼ੁਰੂ ਕਰਤੀ। ਇਹ ਇੱਕ ਸਿਰਸਾ ਜੀ ਨੇ ਇਹਨਾਂ ਦੇ ਜਿਹੜੇ ਕੀ ਦਿੱਲੀ ਦੇ ਮੰਤਰੀ ਵੀ ਨੇ ਤੇ ਪੰਜਾਬ 'ਚ ਲੁਧਿਆਣੇ ਆਏ ਹੋਏ ਸੀ। ਉਹਨਾਂ ਨੇ ਇੱਕ ਐ ਪੀਸੀ ਕੀਤੀ ਹੈ ਜਿਸ 'ਚ ਬੜਾ ਕਲੀਅਰਲੀ ਕਹਿੰਦੇ ਨੇ ਤੇ ਕੀ ਕਹਿੰਦੇ ਨੇ ਸੁਣੋ ਜਰਾ। ਜਿੰਦੂ ਹੱਡੀ ਵਾਰੀਆ ਜਿਹੜਾ ਸੰਜੀਵ ਮੋੜਾ ਇਲੈਕਸ਼ਨ ਲੱਗ ਰਿਹਾ। ਉਹ ਡੱਟ ਕੇ ਹਰ ਕਿਸੇ ਪਾਰਟੀ ਨੂੰ ਚਿਤੌਪਰ ਉੱਡਟ ਕੇ ਹਰ ਕੀ ਕੋਈ ਹਰ ਵਾਰ ਕੀ ਕਹਿੰਦੇ ਨੇ ਇਹ ਕਹਿੰਦੇ ਨੇ ਜੀ ਸੰਜੀਵ ਅਰੋੜਾ ਜੀ ਨੂੰ ਡਟ ਕੇ ਹਰਾਓ ਆਕੇ ਜਿਹਨੂੰ ਮਰਜੀ ਜਿਤਾਓ ਪਰ ਸੰਜੀਵ ਅਰੋੜਾ ਜੀ ਨੂੰ ਡਟਦੇ ਅੱਜ ਜਿਹੜੀ ਪੋਲਿਟਿਕਸ ਦਾ ਲੈਵਲ ਹੈ ਉਹ ਇਸ ਲੈਵਲ ਦੇ ਨਾਲੇ ਗੇਰਦਾ ਹੈ ਜਿਹਦੇ ਅੰਦਰ ਇਹ ਕਲੀਅਰਲੀ ਮੈਂਸ਼ਨ ਕਰਦੇ ਪਏ ਨੇ ਇੱਕ ਪਾਸੇ ਰਵਨੀਤ ਬਿੱਟੂ ਜੀ ਨੇ ਜਿਹੜੇ ਚੈਨਲਾਂ ਦੇ ਉੱਤੇ ਕਹਿੰਦੇ ਨੇ ਕਿ ਆਸ਼ੂ ਮੇਰਾ ਦੋਸਤ ਹੈ ਹਾਲ ਤੁਸੀਂ ਲੋਕਾਂ ਨੇ ਉਹਨਾਂ ਨੂੰ ਸਵਾਲ ਕੀਤਾ ਤੇ ਉਹਨਾਂ ਨੇ ਕਲੀਅਰਲੀ ਕਿਹਾ ਮੈਂ ਕਹਿੰਦੇ ਮੈਂ ਝੂਠ ਨਹੀਂ ਬੋਲਾਂਗਾ ਪਰ ਆਸ਼ੂ ਮੇਰਾ ਦੋਸਤ ਔਰ ਦੂਜੇ ਪਾਸੇ ਮਨਜਿੰਦਰ ਸਿੰਘ ਸਿਰਸਾ ਪੀਸੀ ਦੇ ਅੰਦਰ ਕਲੀਅਰਲੀ ਦੱਸਦੇ ਨੇ ਜਦ ਆਮ ਆਦਮੀ ਪਾਰਟੀ ਜਦ ਆਮ ਆਦਮੀ ਪਾਰਟੀ ਬਣੀ ਜਦ ਆਮ ਆਦਮੀ ਪਾਰਟੀ ਸ਼ੁਰੂ ਹੋਈ ਸਾਡੇ ਨੈਸ਼ਨਲ ਕਨਵੀਨਰ ਰਮਿੰਦਰ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਇੱਕ ਜਗ੍ਹਾ ਤੇ ਇੱਕੋ ਗੱਲ ਕਹਿੰਦੇ ਸੀ ਕੀ ਕਾਂਗਰਸ ਤੇ ਬੀਜੇਪੀ ਮਿਲੀ ਹੋਈ ਹੈ ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਸਮਝਿਆ ਔਰ ਅੱਜ ਫਿਰ ਤੋਂ ਉਹਨਾਂ ਦਾ ਚਿਹਰਾ ਜਿਹੜਾ ਹੈ ਉਹ ਤੁਹਾਡੇ ਅੱਗੇ ਬੜਾ ਕਲੀਅਰ ਹੋ ਗਿਆ ਇਹ ਕਰਦੇ ਕਿ ਇਹ ਮਿਲ ਕੇ ਪੋਲਿਟਿਕਸ ਕਰਦੇ ਰਹੇ ਕਹਿੰਦੇ ਨੇ ਕਿ ਸੰਦੂਰ ਅਸੀਂ ਕੰਮ ਵਧੀਆ ਕੀਤਾ ਤੇ ਸਾਨੂੰ ਵੋਟਾਂ ਪਾਓ ਉਹਦੇ ਪਾਸੇ ਗੱਲ ਕੀ ਕਰਦੇ ਨੇ ਕਿ ਵੀ ਆਸ਼ੂ ਮੇਰਾ ਦੋਸਤ ਹੈ ਭਾਰਤੀ ਜਨਤਾ ਪਾਰਟੀ ਤੋਂ ਦਾ ਆਪਣਾ ਕੈਂਡੀਡੇਟ ਖੜਾ ਕਰਨ ਦੀ ਲੋੜ ਹੀ ਨਹੀਂ ਸੀ ਜੇ ਡਾਇਰੈਕਟਲੀ ਸਪੋਰਟ ਕਰਨਾ ਸੀ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਤੀ ਹੈ ਔਰ ਮੇਰੇ ਵਰਕਿੰਗ ਪ੍ਰਧਾਨ ਜੀ ਇਹਨੂੰ ਹੋਰ ਐਕਸਪੈਂਡ ਕਰਕੇ ਤੁਹਾਨੂੰ ਕਲੀਅਰਲੀ ਦੱਸਣਗੇ ਵੀ ਇਹ ਦੋਨੋਂ ਚੀਜ਼ਾਂ ਕਿਵੇਂ ਆਪਸ ਵਿੱਚ ਜੜਪੜੀਆਂ ਔਰ ਲੁਧਿਆਣੇ ਦੇ ਲੋਕਾਂ ਤੱਕ ਇਹ ਮੈਸੇਜ ਪਹੁੰਚਾਣਾ ਹੁ ਨਾਰਵਜੀ ਦਾ ਕੰਮ ਜਿਸ ਲੈਵਲ ਦੇ ਉੱਤੇ ਸੰਜੀਵ ਰੋੜਾ ਜੀ ਘਰ ਘਰ ਜਾ ਕੇ ਕੰਮ ਕਰ ਰਹੇ ਨੇ ਜਿਸ ਲੈਵਲ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 3 ਸਾਲਾਂ 'ਚ ਕੰਮ ਕਰ ਰਹੀ ਹੈ ਤੇ ਉਹ ਉਸ ਚਾਰਤ ਚਾਹੀਦੇ ਤੇ ਲੁਧਿਆਣਾ ਵਾਸਤੇ ਰੋਕਰ ਨੂੰ ਮੈਂ ਆਪਣੇ ਪ੍ਰਧਾਨ ਜੀ ਸ਼ਰੀਕਲ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਸਾਡਾ ਰੂਰ ਡਵੈਲਪਮੈਂਟ ਦਾ ਫੰਡ ਤਾਂ ਹੋ ਪੰਜਾਬ ਦਾ ਜਿਹੜਾ ਹੱਕ ਆ ਉਹ ਨਹੀਂ ਦੇ ਰਹੇ ਪੰਜਾਬ ਦਾ ਹੈਲਥ ਮਿਸ਼ਨ ਦਾ ਪੈਸਾ ਨਹੀਂ ਦੇ ਰਹੇ ਪੰਜਾਬ ਨੂੰ ਕੋਈ ਪੈਕੇਜ ਨਹੀਂ ਦਿੰਦਾ ਪੰਜਾਬ ਦੇ ਕਿਸਾਨਾਂ ਨਾਲ ਜੋ ਧੱਕਾ ਪਿਛਲੇ ਤਿੰਨ ਚਾਰ ਸਾਲਾਂ ਚ ਕੀਤਾ ਉਹ ਆਪਣੇ ਆਪ ਚ ਮਿਸਾਲ ਹੈ ਪੋਲਿਟਿਕਸ ਹੈ ਹਮੇਸ਼ਾ ਨੀਤੀਆਂ ਦੇ ਉਤੇ ਹੁੰਦੀ ਹੈ ਐਵੇਂ ਉਮਰ ਤੇਰੀ ਜਣੀ ਜੋ ਹੈਲੀਕਾਪਟਰ ਚੜ ਗਿਆ ਕੀ ਗੁਨਾਹ ਕਰਤਾ ਹੈਲੀਕਾਪਟਰ ਚੜ ਕੇ ਗੱਲ ਨੀਤੀਆਂ ਤੇ ਹੈ ਅੱਜ ਬੀਜੇਪੀ ਜਾਂ ਕਾਂਗਰਸ ਦੀ 50% ਕੀ ਦਿੱਤੀ ਹੈ ਇਹਦੇ ਬਾਰੇ ਸਪਸ਼ਟ ਕਰਨ ਇਸ ਲਈ ਇਹ ਕੋਈ ਮੁੱਦਾ ਨਹੀਂ ਮੁੱਦਾ ਇਹ ਹੋਣਾ ਚਾਹੀਦਾ ਕਿ ਸਜੀਵ ਰੋੜ ਨੇ ਜਿਹੜਾ ਮੈਂਬਰ ਪਾਰਲੀਮੈਂਟ ਬਣ ਕੇ ਲੁਧਿਆਣਾ ਦੇ ਵਿੱਚ ਕੀ ਕੰਮ ਕੀਤਾ ਤੇ ਬਾਕੀ ਪਾਰਟੀਆਂ ਨੇ ਕੀ ਪੀ ਦਾ ਪੂਰੀ ਤਰ੍ਹਾਂ ਉਤਰ ਚੁੱਕਿਆ ਹੈ ਸਰਦਾਰ ਮਨਜਿੰਦਰ ਸਿੰਘ ਸੋਸਾਇਟੀ ਦੇ ਬਿਆਨ ਤੋਂ ਬਾਅਦ ਪਰ ਇਹ ਵੀ ਗੱਲ ਪੱਕੀ ਹੋ ਚੁੱਕੀ ਹੈ ਕਿ ਸਜੀਵ अरोड़ा ਜੀ ਨੂੰ ਲੋਕ ਵੋਟਾਂ ਪਾ ਰਹੇ ਨੇ ਕਿਉਂਕਿ ਉਹਨਾਂ ਦਾ ਇਹ ਕਹਿਣਾ ਕਿ ਸਜੀਵ अरोड़ा ਜੀ ਨੂੰ ਵੋਟਾਂ ਨਾ ਪਾਓ ਹੋਰ ਜਿਹਨੂੰ ਮਰਜ਼ੀ ਪਾ ਦਿਓ ਇੱਥੋਂ ਸਾਫ ਤਰ੍ਹਾਂ ਕੋਲ ਵੀ ਇਨਫੋਰਮੇਸ਼ਨ ਹੈ ਕਿ ਸਜੀਵ अरोड़ा ਜੀ ਨੂੰ ਲੋਕ ਵੋਟਾਂ ਪਾ ਰਹੇ ਨੇ ਔਰ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀਆਂ ਜੋ ਨੀਤੀਆਂ ਨੇ ਜਿਨ੍ਹਾਂ ਦੇ ਤਹਿਤ ਸਜੀਵ अरोड़ा ਜੀ ਨੇ ਪਿਛਲੇ 3-4 ਮਹੀਨੇ ਦੇ ਵਿੱਚ ਜੋ ਕੰਮ ਲੁਧਿਆਣਾ ਦੇ ਵਿੱਚ ਕੀਤੇ ਨੇ ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ ਔਰ ਲੁਧਿਆਣਾ ਵੈਸਟ ਦੇ ਲੋਕ ਬੜੇ ਸੂਝਵਾਨ ਨੇ ਉਹ ਸਮਝਦੇ ਨੇ ਸਾਰਾ ਕੁਝ ਇਸ ਲਈ ਇਹਨਾਂ ਦੀਆਂ ਜਿਹੜੀਆਂ ਧੋਗਣੀਆਂ ਚਾਹਾਂ ਨੇ ਉਹਦੇ ਵਿੱਚ ਕਦੇ ਵੀ ਨਹੀਂ ਆਉਣਗੇ ਲੋਕ ਐਸ.ਓ. ਦੀ ਵੀ ਚੰਗੀ ਤਰ੍ਹਾਂ ਜਾਣਦੇ ਨੇ ਲੋਕ ਭਾਜਪੀ ਦੇ ਉਮੀਦਵਾਰ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ ਅਕਾਲੀ ਦਲ ਦੇ ਬਾਰੇ ਤਾਂ ਕਹਿਣ ਦੀ ਕੁਝ ਲੋੜ ਹੀ ਨਹੀਂ ਔਰ ਸਾਡੇ ਸੰਜੀਵ अरोड़ा ਜੀ ਦੇ ਜਿਹੜੇ ਚੰਗੇ ਕੀਤੇ ਕੰਮ ਨੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ ਇਸ ਲਈ ਸਾਡੇ ਵਾਸਤੇ ਖੁਸ਼ੀ ਦਾ ਮੌਕਾ ਹੈ ਕਿ ਸਨੀਵਰ ਰੋੜਾ ਜੀ ਨੂੰ ਲੋਕ ਵੋਟਾਂ ਪਾ ਰਹੇ ਨੇ ਤੇ ਵਿਰੋਧੀ ਕਹਿਣ ਲੱਗੇ ਕਿ ਉਹਨਾਂ ਨੂੰ ਵੋਟਾਂ ਨਾ ਪਾਓ ਸੋ ਤੁਹਾਡਾ ਸਾਰਿਆਂ ਦਾ ਇੱਥੇ ਧੰਨਵਾਦ ਮੈਂ ਸਾਡੀ ਟੀਮ ਦਾ ਵੀ ਧੰਨਵਾਦ ਕਰਦਾ ਹਾਂ ਤੁਸੀਂ ਇੱਥੇ ਆਏ ਹੋ ਮੈਂ ਬੇਨਤੀ ਕਰਦਾ ਕਿ ਜਿਹੜੀ ਸੱਚ ਦੀ ਆਵਾਜ਼ ਹੈ ਲੋਕਾਂ ਤੱਕ ਮੀਂਹੇ ਰਹੀ ਜਰੂਰ ਪਹੁੰਚੇ ਬਹੁਤ ਬਹੁਤ ਤੁਹਾਡਾ ਧੰਨਵਾਦ ਸ਼ੁਕਰੀਆ ਅਰੇ ਕੱਲ ਲੁਧਿਆਣੇ ਦੀ ਜਨਤਾ ਦੇ ਵਿੱਚ ਲੁਧਿਆਣੇ ਵੈਸਟ ਦੇ ਬੱਚੇ-ਬੱਚੇ ਤੱਕ ਇਹ ਮੈਸੇਜ ਜਿਹੜਾ ਇਹ ਪਚਾਉਣਾ ਵੀ ਜਿਹੜਾ ਇਹ ਲੜਾਈ ਕੀ ਦੀ ਕੀ ਦੀ ਲੜਾਈ ਸੱਚ ਤੇ ਝੂਠ ਦੀ ਲੜਾਈ ਫੱਕ ਦੀ ਹੈ ਦੁੱਖ ਲੱਗਦਾ ਜਦੋਂ ਇਹ ਕੁਰਸੀਆਂ ਦੇ ਦੀ ਸਮਝੋਤੇ ਕੀਤੇ ਜਾਂਦੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜਦੋਂ ਕੁਰਸੀਆਂ ਦੀ ਸਮਝੋਤੇ ਹੋ ਜਾਣ ਫਿਰ ਉੱਥੇ ਜਨਤਾ ਦੀ ਗੱਲ ਨਹੀਂ ਰਹੇਗੀ ਫਿਰ ਜਨਤਾ ਉੱਥੇ ਦੁਖੀ ਹੋਊਗੀ ਸਿਰਸਾ ਸਾਹਿਬ ਦਾ ਬਿਆਨ ਜਿਹੜਾ ਬਹੁਤ ਸੋਸ਼ਲ ਮੀਡੀਆ ਤੇ ਵੀ ਜਿਹੜਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ ਮੈਨੂੰ ਕਿ ਮੀਡੀਆ ਭਾਈਚਾਰੇ ਨੇ ਵੀ ਦਿਖਾ ਲਿਆ ਵੀ ਆ ਦੇਖੋ ਸਿਰਸਕ ਕੀ ਬੋਲ ਰਿਹਾ ਮੈਨੂੰ ਲੋਕ ਉਹ ਵੀ ਦਿਖਾ ਰਹੇ ਨੇ ਕਿ ਦੇਖੋ ਕੀ ਗੱਲ ਕਰ ਰਹੇ ਨੇ ਸੋ ਉੱਥੇ ਗੱਲ ਇਹੋ ਚੱਲ ਰਹੀ ਹੈ ਇੱਕ ਸੰਜੀਵ अरोड़ा ਇਮਾਨਦਾਰ ਸ਼ਖਸ ਜਿਹਨੇ ਆਪਣੀ ਮਿਹਨਤ ਨਾਲ ਇੱਕ ਵੱਖਰਾ ਬਿਜ਼ਨਸ ਦੇ ਵਿੱਚ ਵੀ ਮਕਾਮ ਕਮਾ ਸਕੀ ਪਰ ਉਹਦਾ ਤਾਂ ਜਿਹੜਾ ਮੇਨ ਇੰਟਰਸਟ ਉਹ ਸੇਵਾ ਭਾਵਨਾ ਵਾਲਾ ਉਹ ਚਾਹੁੰਦੇ ਨੇ ਲੋਕ ਜਿਹੜੇ ਨੇ ਮੈਂ ਆਪਣੇ ਲੁਧਿਆਣੇ ਲੋਕਾਂ ਨੂੰ ਜਿਹੜਾ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਉਹ ਚਾਹੁੰਦੇ ਨੇ ਜਿਹੜੇ ਲੁਧਿਆਣੇ ਦੇ ਬੱਚੇ ਨੇ ਉਹ ਹੋਰ ਸਾਡੇ ਜਿਹੜੇ ਤਰੱਕੀ ਚ ਜਾਣ ਉਹ ਚਾਹੁੰਦੇ ਨੇ ਲੁਧਿਆਣੇ ਦੇ ਜਿਹੜਾ ਬਿਜ਼ਨਸਮੈਨ ਆ ਉਹ ਹੋਰ ਜਿਹੜਾ ਸਰਵਾਈਵ ਕਰੇ ਪਰ ਵਿਰੋਧੀਆਂ ਨੂੰ ਇਹ ਜਿਹੜਾ ਹজম ਨਹੀਂ ਹੋ ਰਿਹਾ ਦਿਨ ਪ੍ਰਤੀ ਦਿਨ ਸੰਜੀਵ अरोड़ा ਜੀ ਦਾ ਪਿਆਰ ਉੱਪਰ ਕੇ ਜਿਹੜਾ ਬਾਹਰ ਆ ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੀ ਸੋਚ ਨਾ ਕੰਮ ਕਰ ਰਹੀ ਲੋਕ ਜੋ ਜੋ ਸਮਾਪਿਤਦਾ ਜਾ ਰਿਹਾ ਹੈ ਵੱਡੇ ਵੱਡੇ ਕਾਫਲਿਆਂ ਦੇ ਨਾਲ ਆਮ ਆਦਮੀ ਪਾਰਟੀ ਨਾਲ ਜੁੜਨਾ ਜਿਹੜਾ ਪਸੰਦ ਕਰ ਰਹੇ ਨੇ ਔਰ ਨਾਲ ਤੁਰਨ ਨੂੰ ਤਿਆਰ ਹੋ ਰਹੇ ਨੇ ਪਰ ਤੁਸੀਂ ਦੇਖਿਆ ਬੀਜੇਪੀ ਦਾ ਬਿਆਨ ਇਹ ਹੈ ਕਹਿੰਦੇ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ ਔਰ ਜਿੰਨੂੰ ਮਰਜ਼ੀ ਜਿੱਤਾਂ ਕੀ ਗੱਲ ਤੁਹਾਡਾ ਕੈਂਡੀਡੇਟ ਇੱਥੇ ਹੈ ਨਹੀਂ ਕੀ ਗੱਲ ਤੁਸੀਂ ਆਪਣੇ ਕੈਂਡੀਡੇਟ ਵੱਲੋਂ ਨਹੀਂ ਸੀ ਬੋਲ ਸਕਦਾ ਕੀ ਗੱਲ ਤੁਸੀਂ ਇਹ ਗੱਲ ਆਪਣੇ ਕੈਂਡੀਡੇਟ ਦੇ ਹੱਕ ਚ ਨਹੀਂ ਸੀ ਕਹਿ ਸਕਦੇ ਵੀ ਸਾਡਾ ਬੀਜੇਪੀ ਦਾ ਕੈਂਡੀਡੇਟ ਕਰੋਤਾ ਹੈ ਉਹਨੂੰ ਜਿਤਾਓ ਪਰ ਨਹੀਂ ਸਿਰਫ ਤੇ ਸਿਰਫ ਇਹ ਹੈ ਵੀ ਲੋਕਾਂ ਨੂੰ ਇੱਕ ਗੁੰਮਰਾਹ ਕਿਤਨਾ ਕਰੀਏ ਜਿਹੜੇ ਸਾਡੇ ਸਾਝ ਪਿਆਲੀ ਵਾਲੇ ਨੇ ਉਹ ਸਿੱਧੇ ਦੇ ਸਿੱਧੇ ਮੈਂ ਤੇ ਕਹਿੰਦਾ ਸਿੱਧੇ ਦੇ ਸਿੱਧੇ ਤੌਰ ਤੇ ਇਹ ਕਹਿ ਦਿਓ ਵੀ ਬੀਜੇਪੀ ਵਾਲੇ ਤੁਸੀਂ ਕਾਂਗਰਸ ਨੂੰ ਹਮਾਇਤ ਕਰਦੇ ਇਹੋ ਕਹਿਣ ਦਾ ਉਹਨਾਂ ਦਾ ਮੇਨ ਮੈਸੇਜ ਹੈ ਪਰ ਨਹੀਂ ਲੁਧਿਆਣਾ ਵੈਸਟ ਦੇ ਲੋਕ ਸਿਆਣੇ ਦੇ ਸੋਚੇ ਨੇ ਉਹ ਜਿਹੜੀ ਵੀ ਗੱਲ ਕਰਦੇ ਨੇ ਜਿਹੜਾ ਵੀ ਕੰਮ ਕਰਦੇ ਨੇ ਬੜਾ ਨਾਪ ਤੋਲ ਕੇ ਕਰਦੇ ਨੇ ਔਰ ਅੱਜ ਲੋਕਾਂ ਨੂੰ ਭਰੀ ਭਾਂ ਜਿਹੜਾ ਕਈਆਂ ਕੁਝ ਕੁ ਲੋਕਾਂ ਨੂੰ ਥੋੜਾ ਜਿਹਾ ਪਲੇਖਾ ਹੈ ਸੀ ਅੱਜ ਉਹ ਵੀ ਜਿਹੜਾ ਨਿਕਲ ਕੇ ਸਾਹਮਣੇ ਆ ਗਿਆ ਔਰ ਮੈਂ ਆਪ ਜੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਹੈ ਜਿਹੜੀ ਵੀਡੀਓ ਹੈ ਜਿਹੜੀ ਉਹ ਤੇ ਤਕਰੀਬਨ ਹਰ ਬੱਚੇ ਤੱਕ ਪਹੁੰਚ ਚੁੱਕੀ ਹੈ ਪਰ ਮੈਂ ਇਹੋ ਬੇਨਤੀ ਕਰਦਾ ਵੀ ਇੱਕ ਮੀਡੀਆ ਦਾ ਜਿਹੜਾ ਸਥੰਭ ਹੈ ਜਿਹਨੂੰ ਕਹਿ ਦਿੰਦੇ ਆ ਵੀ ਸੱਚ ਦੀ ਆਵਾਜ਼ ਚੁੱਕਣਾ। ਇਹ ਘਰ ਘਰ ਤੱਕ ਹਰ ਬਜ਼ੁਰਗ, ਹਰ ਨੌਜਵਾਨ, ਹਰ ਜਿਹੜਾ ਵਧੀਆ ਜਿਹੜਾ ਦਰਦ ਰੱਖਦਾ ਆਪਣੇ ਲੁਧਿਆਣੇ ਵਾਸਤੇ ਇਹ ਭਾਜਪਾ ਦਾ ਜਿਹੜਾ ਇਹ ਕਲੀਅਰ ਅਜੰਡਾ ਜਿਹੜਾ ਉਹਨਾਂ ਦਾ ਲੋਕਾਂ ਦੇ ਪ੍ਰਤੀ ਸਾਹਮਣੇ ਆਉਣਾ ਚਾਹੀਦਾ ਵੀ ਅੱਜ ਭਾਜਪਾ ਦਾ ਮੁਖੋਟਾ ਜਿਹੜਾ ਪਾਇਆ ਉਹ ਵੀ ਕਹਿ ਰਹੇ ਨੇ ਵੀ ਸੰਜੀਵ ਅਰੂੜਾ ਨੂੰ ਮੋਟਾ ਨਾ ਪਾਇਓ ਹੋਰ ਜਿੰਨੂੰ ਮਰਜ਼ੀ ਪਾ ਦਿਓ। ਸੋ ਬੜੀ ਮੈਂ ਕਹਿ ਸਕਦਾ ਕਿ ਇਹ ਵੀ ਕਹਿ ਸਕਦੇ ਆ ਪਾਰਟੀ ਦੇ ਵਿੱਚ ਵੀ ਆਪਣੀ ਪਾਰਟੀ ਨਾਲ ਗੱਦਾਰੀ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ ਪਰ ਹਾਂ ਲੋਕਾਂ ਦਾ ਮਨ ਬਣ ਚੁੱਕਿਆ ਹੈ ਇਸ ਵਾਰ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ ਚਿਤੰਗੇ ਹੁਣ ਮੈਂ